ਇਹ ਗੱਲ ਕਹਦੇ ਇਹਨੂੰ ਵੀ ਤੂੰ ਵੀ ਚੂੜਾ ਹੀ ਹੈ।
ਚੰਗਾ।
ਨਹੀਂ, ਆਹੋ, ਇਹਨੂੰ ਕਹਿ ਵੀ ਤੂੰ ਵੀ ਚੂੜਾ ਐ ਤੇ ਮੈਂ ਵੀ ਚੂੜਾ। ਤੂੰ ਕਹਿ ਜੱਟ ਨਾਲ ਪੰਗਾ ਲੈ, ਚੂੜੇ ਨੂੰ ਚੂੜਾ ਕਹਿ।
ਮੈਂ ਦੱਸਾਂ।
ਜ਼ਬਾਨ ਨਾਲ ਮੈਂ ਕੂੰਡਿਆ ਵੀ ਜਿੱਥੇ ਭੱਜਣੇ ਭੱਜ ਲਾ, ਪਿਓ ਦਾ ਪੁੱਤ ਤੇ ਬਾਹਰ ਆ।
ਗੱਲ ਇੱਕ ਸਿਰਫ ਕਮੈਂਟ ਤੋਂ ਹੋਈ ਹੈ ਜੀ।
ਤੇ ਮਾਮਾ, ਤੁਸੀਂ ਜੱਟ ਤਗੜੇ ਰੋ, ਕਿੱਡੇ ਕੇ ਤਗੜੇ ਰੋ?
ਕਿੱਡੇ ਬਾਹਰ ਆ ਪਿੰਡੋਂ, ਗੋਲੀਆਂ ਨਾਲ ਭਰਨਾ ਦਿੱਤਾ ਕੀ।
ਵਾਹ ਤੇਰੇ ਮਾਮਾ, ਇਹ ਕਿਹੜਾ ਪਿਆਰ ਨਾਲ ਤੇਰੇ ਨਾਲ ਗੱਲ ਕਰਨ, ਤੂੰ ਗਾੜੀਆਂ ਹੋਰ ਤਾਂ ਚੜਨ ਆ।
ਪਿਆਰ ਪਿਆਰ ਨਾਲ ਹੀ, ਚੂੜੇ ਨੂੰ ਚੂੜਾ ਸਮਝ ਕੇ, ਜੁੱਤੀ ਪੈਰ ਦੀ ਸਮਝ ਕੇ ਮੈਂ ਚੱਲਦਾ ਵਾਂ।
ਗੋਹੇ ਵਾਲੇ ਅੰਦਰ ਬਿਠਾ ਕੇ ਇਹਨਾਂ ਨੂੰ ਵੀ ਰੱਖਦੇ ਅਸੀਂ ਵੀ ਇਦਾਂ ਬਹੁਤ ਜ਼ਿਆਦਾ ਗਲਤ ਬੋਲਿਆ ਕਿ।
ਬੇਨਤੀ ਆ ਕਿ ਇਹ ਫੋਨ ਨਾ ਕਿਸੇ ਨੂੰ ਕਰੋ, ਨਾ ਕੋਈ ਮਾੜਾ ਕਮੈਂਟ ਲਿਖੋ। ਸਰਪੰਚ ਸਾਹਿਬ ਦੀ ਬਿਲਕੁਲ ਆਵਾਜ਼ ਨਹੀਂ ਆ, 100 ਨਹੀਂ 110% ਮੈਂ ਆਨਾ ਵਾਂ ਵੀ ਇਹ ਆਵਾਜ਼ ਨਹੀਂ ਆ। ਇਹਨਾਂ ਪਿੰਡ ਵਾਲੇ ਵੀਰਾਂ ਨੂੰ ਵੀ ਪਤਾ ਵੀ ਉਹਦੀ ਆਵਾਜ਼ ਨਹੀਂ ਆ, ਪਰ ਬਦਨਾਮ ਨਾ ਕਰੋ ਨਜਾਇਜ਼ ਸੋਸ਼ਲ ਮੀਡੀਆ ਤੇ ਨਾ ਆਖੀ ਜਾਵੋ ਸਰਪੰਚ ਗਾਲਾਂ ਕੱਢੀ ਜਾਂਦਾ। ਆਡੀਓ ਕਿਸੇ ਦੀ ਆ, ਫੋਟੋ ਸਰਪੰਚ ਦੀ ਲਾਤੀ ਆ।
ਹਲਕਾ ਰਾਜਾਸਾਂਸੀ ਅਧੀਨ ਆਉਂਦੇ ਪਿੰਡ ਸਾਰੰਗੜਾ ਵਿਖੇ ਇੱਕ SC ਪਰਿਵਾਰ ਨੂੰ ਜਾਤੀ ਸੂਚਕ ਸ਼ਬਦ ਬੋਲ ਕੇ ਜਾਨੋਂ ਮਾਰਨ ਦੀਆਂ ਧਮਕੀਆਂ ਦੇਣ ਤੋਂ ਬਾਅਦ ਪੁਲਿਸ ਨੂੰ ਦਿੱਤੀ ਦਰਖਾਸਤ ਦੇ ਬਾਵਜੂਦ ਕਾਰਵਾਈ ਨਾ ਹੋਣ ਦੇ ਚਲਦਿਆਂ ਸਮੂਹ ਪਿੰਡ ਵਾਸੀਆਂ ਵੱਲੋਂ ਰੋਹ ਭਰੀ ਮੀਟਿੰਗ ਕੀਤੀ ਗਈ, ਜਿਸ ਵਿੱਚ ਬਹੁਜਨ ਸਮਾਜ ਪਾਰਟੀ ਅੰਬੇਡਕਰ ਦੇ ਪੰਜਾਬ ਪ੍ਰਧਾਨ ਤੇ ਹਲਕਾ ਇੰਚਾਰਜ ਪਹੁੰਚੇ। ਇਸ ਮੌਕੇ ਆਗੂਆਂ ਨੇ ਕਿਹਾ ਕਿ ਪੰਜਾਬ ਵਿੱਚ ਕੋਈ ਵੀ ਸਰਕਾਰ ਹੋਵੇ, ਹਮੇਸ਼ਾ ਦਲਿਤ ਪਰਿਵਾਰਾਂ ਨੂੰ ਲਤਾੜਿਆ ਜਾਂਦਾ ਹੈ। ਆਗੂਆਂ ਨੇ ਚੇਤਾਵਨੀ ਭਰੇ ਲਹਿਜੇ ਵਿੱਚ ਕਿਹਾ ਕਿ ਜੇਕਰ ਪੁਲਿਸ ਨੇ ਦੋਸ਼ੀ ਖਿਲਾਫ ਪਰਚਾ ਦਰਜ ਨਾ ਕੀਤਾ ਤਾਂ ਤਿੱਖਾ ਸੰਘਰਸ਼ ਕੀਤਾ ਜਾਵੇਗਾ। ਉਧਰ ਦੂਜੇ ਪਾਸੇ ਦੂਜੀ ਧਿਰ ਨੇ ਆਪਣੇ ਤੇ ਲੱਗੇ ਦੋਸ਼ਾਂ ਨੂੰ ਸਿਰੇ ਤੋਂ ਨਕਾਰ ਦਿੱਤਾ। ਫਿਲਹਾਲ ਪੁਲਿਸ ਵੱਲੋਂ ਜਾਂਚ ਕੀਤੀ ਜਾ ਰਹੀ ਹੈ।
ਵੇਖੋ ਜੀ, ਗੱਲ ਕੋਈ ਵੀ ਨਹੀਂ ਹੋਈ, ਗੱਲ ਇੱਕ ਸਿਰਫ ਕਮੈਂਟ ਤੋਂ ਹੋਈ ਹੈ ਜੀ। ਕਿਉਂਕਿ ਥੋੜੇ ਦਿਨ ਹੋਏ ਉਹਨਾਂ ਪਹਿਲਾਂ ਪਿੰਡ ਦੇ ਇੱਕ ਵੀਡੀਓ ਪਾਈ ਵੀ ਅਸੀਂ ਪਿੰਡ ਨੂੰ ਚੰਡੀਗੜ੍ਹ ਬਣਾਉਣਾ ਹੈ, ਤੇ ਮੈਂ ਇਹ ਉਦੋਂ ਹੈਗਾ ਗੁਜਰਾਤ, ਤੇ ਮੈਂ ਗੁਜਰਾਤ ਤੋਂ ਸਿਰਫ ਇਹੀ ਕਮੈਂਟ ਕੀਤਾ ਵੀ ਚਲੋ ਸ਼ਰਾਬ ਪੀਂਦੇ ਆ, ਕੌਣ ਨਹੀਂ ਪੀਂਦਾ? ਮੈਂ ਸਾਰੰਗੜੇ ਤੋਂ, ਮੈਨੂੰ ਪਤਾ ਕਿਹੜਾ ਕਿਹੜਾ ਸ਼ਰਾਬ ਪੀਂਦਾ ਤੇ ਕਿਹੜਾ ਕਿਹੜਾ ਨਹੀਂ ਪੀਂਦਾ। ਵੇਖੋ ਜੀ, ਨਾ ਉਹ 'ਚ ਮੈਂ ਕਿਸੇ ਦਾ ਨਾਂ ਲਿਆ, ਨਾ ਮੈਂ ਉਹ 'ਚ ਕਿਸੇ ਨੂੰ ਗਲਤ ਕਿਹਾ, ਤੇ ਇਹਨਾਂ ਕਿਹਾ ਵੀ ਮੈਂ ਕਿਸੇ ਨੂੰ ਮਤਲਬ ਕਿ ਗਾਲਾਂ ਕੱਢੀਆਂ ਵਾ, ਵੀ ਮੈਂ ਸਰਪੰਚ ਨੂੰ ਸਿੱਧੀਆਂ ਗਾਲਾਂ ਕੱਢੀਆਂ। ਹਾਂਜੀ।
ਤੇ ਜਿਹੜੇ ਤੁਹਾਨੂੰ ਫੋਨ ਕੀਤਾ ਗਿਆ, ਤੁਹਾਨੂੰ ਜਾਤੀ ਸੂਚਕ ਸ਼ਬਦ ਬੋਲੇ ਗਏ, ਉਹ ਕਿਹਨਾਂ ਵੱਲੋਂ ਬੋਲੇ ਗਏ ਨੇ?
ਹਾਂਜੀ। ਵੇਖੋ ਜੀ, ਉਹ ਜਿੰਨਾ ਵੀ ਗਲਤ ਸ਼ਬਦ ਬੋਲੇ ਆ, ਉਹ ਸਰਪੰਚ ਦੇ ਸਾਥੀ ਆ ਜੀ। ਹਾਂਜੀ।
ਨਾਂ ਨੂੰ ਪਤਾ ਕੀ ਨਾਂ ਹੈ?
ਹਾਂਜੀ, ਇੱਕ ਹੈਗਾ ਸਾਹਿਬ ਸਿੰਘ ਪੁੱਤਰ ਰਾਜ ਸਿੰਘ, ਰਾਜੂ ਸਿੰਘ, ਇੱਕ ਹੈਗਾ ਏ ਕਰਨਵੀਰ ਸਿੰਘ ਪੁੱਤਰ ਦਿਲਬਾਗ ਸਿੰਘ, ਤੇ ਇੱਕ ਹੈਗਾ ਜੀ ਸਰਪੰਚ ਦਾ ਭਰਾ ਗੁਰਜੀਤ ਸਿੰਘ।
ਕੀ ਕੀ ਗੱਲਾਂ ਕਹੀਆਂ ਗਈਆਂ ਫਿਰ ਦੱਸਿਆ ਗਿਆ?
ਵੇਖੋ ਜੀ, ਸਾਨੂੰ ਉਹਦੇ ਵਿੱਚ ਬਹੁਤ ਹੀ ਮਤਲਬ ਕਿ ਮਾੜੇ ਸ਼ਬਦ ਬੋਲੇ, ਚੂੜਾ ਕਿਹਾ ਵੀ ਗੋਹੇ ਵਾਲੇ ਅੰਦਰ ਬਿਠਾ ਕੇ ਇਹਨਾਂ ਨੂੰ ਵੀ ਰੱਖਦੇ ਅਸੀਂ ਵੀ ਇੱਦਾਂ
ਬੜਾ
ਬਹੁਤ ਜ਼ਿਆਦਾ ਗਲਤ ਬੋਲਿਆ ਕਿ।
ਸਾਥੀ ਜੋ ਦਲਿਤ ਪਰਿਵਾਰ ਨਾਲ ਸੰਬੰਧਿਤ ਵਿਸ਼ਾਲ ਸਿੰਘ, ਜਿਨ੍ਹਾਂ ਨੇ ਕਿ ਬੀਤੀ 12 ਤਰੀਕ ਨੂੰ ਪਿੰਡ ਦੇ ਸ਼ਰਾਰਤੀ ਅਨਸਰਾਂ ਵੱਲੋਂ, ਸ਼ਰਾਰਤੀ ਲੋਕਾਂ ਵੱਲੋਂ, ਜਾਤ ਦੇ ਹੰਕਾਰਿਆਂ ਵੱਲੋਂ ਵਿਸ਼ਾਲਜੀਤ ਨੂੰ ਫੋਨ ਕਰਕੇ ਇਹਨੂੰ ਡਰਾਉਣ, ਧਮਕਾਉਣ, ਜਾਤੀ ਸੂਚਕ ਬੋਲਣ ਔਰ ਜੁੱਤੀ 'ਚ ਪਾਣੀ ਪਿਆਉਣ ਦੀ ਗੱਲ ਕਹਿਣ ਤੇ ਅੱਜ ਬਸਪਾ ਅੰਬੇਡਕਰ ਪਾਰਟੀ ਇਹਨਾਂ ਦੇ ਪਿੰਡ ਵਿਸ਼ਾਲਜੀਤ ਨੂੰ ਇਨਸਾਫ ਦਿਵਾਉਣ ਲਈ ਪਹੁੰਚੀ ਹੈ।
ਤੇ ਪਿੰਡ ਦੇ ਵਿੱਚ ਹੀ ਰਹਿਣ ਵਾਲੇ ਵਸਨੀਕ ਜਿਹੜੇ ਨੇ, ਦੋ ਧਿਰਾਂ ਦਾ ਆਪਸ ਵਿੱਚ ਜਿਹੜਾ ਵਾ ਕਿ ਇੱਕ ਬੋਲ ਬੁਲਾਰਾ ਤੇ ਬਹਿਸਬਾਜ਼ੀ ਹੋਈ ਹੈ, ਜਿਹਨਾਂ ਸੰਬੰਧੀ ਦੋਵਾਂ ਧਿਰਾਂ ਵੱਲੋਂ ਜਿਹੜੀਆਂ ਦਰਖਾਸਤਾਂ ਮਸੂਲ ਹੋਈਆਂ, ਜਿਸ ਦੀ ਪੜਤਾਲ ਕਰਕੇ ਜੋ ਵੀ ਤੱਥ ਸਾਹਮਣੇ ਆਉਣਗੇ, ਸੱਚਾਈ ਲਿਆ ਕੇ ਤੇ ਉਸ ਮੁਤਾਬਕ ਜਿਹੜੀ ਹੈ ਬਣਦੀ ਕਾਰਵਾਈ ਕੀਤੀ ਜਾਵੇਗੀ।
ਇੱਕੋ ਜਿਵੇਂ ਕਹਿ ਰਹੇ ਕੋਈ ਬੰਬੀਹਾ ਗੈਂਗ ਗੂੰਗ ਦਾ ਨਾਂ ਲੈ ਰਹੇ।
ਉਹ ਜੀ ਉਹਨਾਂ ਨੇ ਉੱਥੇ ਧਮਕੀਆਂ ਸੰਬੰਧੀ ਜਿਹੜੇ ਆ ਸਕਰੀਨਸ਼ਾਟ ਜਿਹੜੇ ਆ ਦਰਖਾਸਤ ਦੇ ਨਾਲ ਲਫ ਕੀਤੇ ਆ, ਜਿਹਦੀ ਟੈਕਨੀਕਲ ਤਰੀਕੇ ਦੇ ਨਾਲ ਜਿਹਦੀ ਜਾਂਚ ਕੀਤੀ ਜਾਵੇਗੀ।
ਚਲਾਉਂਦੇ। ਜਿਹੜੀ ਆ ਫੋਟੋ ਆ, ਜਿਹੜੇ ਉੱਤੇ ਲਿਖਿਆ ਅਵਤਾਰ ਸਿੰਘ ਲਾਲੀ ਗਾਲਾਂ ਕੱਢ ਰਿਹਾ, ਬੇਨਤੀ ਆ ਕਿ ਇਹ ਫੋਨ ਨਾ ਕਿਸੇ ਨੂੰ ਕਰੋ, ਨਾ ਕੋਈ ਮਾੜਾ ਕਮੈਂਟ ਲਿਖੋ। ਸਰਪੰਚ ਸਾਹਿਬ ਦੀ ਬਿਲਕੁਲ ਆਵਾਜ਼ ਨਹੀਂ ਆ, 100 ਨਹੀਂ 110% ਮੈਂ ਆਨਾ ਵਾਂ ਵੀ ਇਹ ਆਵਾਜ਼ ਨਹੀਂ ਆ। ਇਹਨਾਂ ਪਿੰਡ ਵਾਲੇ ਵੀਰਾਂ ਨੂੰ ਵੀ ਪਤਾ ਵੀ ਉਹਦੀ ਆਵਾਜ਼ ਨਹੀਂ ਆ, ਪਰ ਬਦਨਾਮ ਨਾ ਕਰੋ ਨਜਾਇਜ਼ ਸੋਸ਼ਲ ਮੀਡੀਆ ਤੇ ਨਾ ਆਖੀ ਜਾਵੋ ਸਰਪੰਚ ਗਾਲਾਂ ਕੱਢੀ ਜਾਂਦਾ। ਆਡੀਓ ਕਿਸੇ ਦੀ ਆ, ਫੋਟੋ ਸਰਪੰਚ ਦੀ ਲਾਤੀ ਆ। ਮੈਂ ਬੇਨਤੀ ਕਰਨੀ ਚਾਹੁੰਦਾ ਵਾਂ ਵੀ ਕੋਈ ਵੀ ਵੀਰ ਫੋਨ ਨਾ ਕਰੋ, ਕੋਈ ਕਮੈਂਟ ਨਾ ਕਰੋ, ਇਹ ਸਾਰਾ ਫੇਕ ਜੇ, ਝੂਠਾ ਜੇ। ਸਰਪੰਚ ਦੀ ਫੋਟੋ ਲਾ ਕੇ ਤੇ ਆਡੀਓ ਕਿਸੇ ਦੀ ਲਾਈ ਆ। ਇਹ ਵੀਰ ਆਪੇ ਦੱਸਣ ਉਹ ਆਡੀਓ ਕਿਹਦੀ ਆ। ਸਰਪੰਚ ਸਾਹਿਬ ਨੂੰ ਬਦਨਾਮ ਕੀਤਾ ਜਾ ਰਿਹਾ। ਹਾਂ ਜੀ, ਤਿੰਨ ਸਾਡੇ ਮੈਂਬਰ ਆ, ਚਾਰ ਉਧਰ SC ਭਾਈਚਾਰੇ ਦੇ, ਸਾਰੇ ਸਾਡੇ ਨਾਲ ਬੋਲਦੇ, ਸਾਰੇ ਕੁੰਦੇ ਆ। ਫਿਰ ਵਾਲਮੀਕ ਮੰਦਿਰ ਜਿਹੜਾ ਵਾ, ਸਾਡੇ ਸਰਪੰਚ, ਮੇਰੇ ਪਿਤਾ ਜੀ ਜਦੋਂ ਸਰਪੰਚ ਸੀ ਪਹਿਲਾਂ, ਅਸੀਂ ਥਾਂ ਦਿੱਤਾ ਵਾ, ਫਿਰ ਉਹਦਾ ਨੀਂਹ ਪੱਥਰ ਅਸੀਂ ਖੁਦ ਰੱਖਿਆ ਵਾ, ਉੱਥੇ ਗ੍ਰਾਂਟ ਲੈ ਕੇ ਦਿੱਤੀ ਆ। ਹਰੇਕ ਵਾਲਮੀਕ ਜਿਹੜਾ ਆਪਣਾ ਦਿਹਾੜਾ ਮਨਾਉਂਦੇ ਆ, ਇੱਥੇ ਮੇਲਾ ਮਨਾਉਂਦੇ ਆ, ਜੋੜ ਮੇਲਾ, ਅਸੀਂ ਉੱਥੇ ਜਾਂਦੇ ਆ, ਸਾਨੂੰ ਮਾਣ ਸਨਮਾਨ ਦਿੰਦੇ ਆ। ਪਿੰਡ ਦੇ ਵਿੱਚੋਂ ਸਾਨੂੰ ਇਕੱਲਿਆਂ ਨੂੰ ਇਹ ਸੱਦ ਕੇ ਸਰੂਪਾ ਦਿੰਦੇ ਆ ਵੀ ਤੁਸੀਂ ਬਣਾ ਕੇ ਦਿੱਤਾ। ਅੱਜ ਸਾਡੇ ਹੀ ਉਲਟ ਬੋਲੀ ਜਾਂਦੇ ਆ।
Chandar Consultants Limited Building Maintenance Handyman under Checkatrade platform is now available on your local London area. He has more than 5 years experience in same line. He used to work with reputed companies, agencies as well local builders with brothers. He is professional by plumbing, electrician, masonry, carpentering. For more information, please contact him at under Checkatrade platform www.checkatrade.com/921760. Chandar Consultants Limited. Call him on this number 07940795686.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।